ਪੰਜਾਬ ਹੁਣ ਜਿਹੜੇ ਪਹਿਲਾਂ ਵਾਲੇ ਤੇ ਉਹਨਾਂ ਨੇ ਲੁੱਟੇ ਆ, ਹੋਰ ਕੀ ਕਰਿਆ?
ਤੇ ਵਸਾਇਆ?
ਇਹ ਤਾਂ ਫਰਕ ਹੈ ਮਾੜਾ ਜਿਹਾ।
ਕਿਹਨੇ ਵਸਾਤਾ?
ਭਗਵੰਤ ਮਾਨ ਨੇ।
ਅੱਛਾ, ਭਗਵੰਤ ਮਾਨ ਕਿਉਂ?
ਲੱਗਿਆ ਭਗਵੰਤ ਮਾਨ ਦਾ ਜੀ। ਠੀਕ ਹੈ ਜੀ ਬਸ।
ਆ ਜਵਾਕ ਜੱਲਾ ਬਹੁਤ ਲਾਤਾ ਇਹਨਾਂ ਨੇ, ਨੌਕਰੀਆਂ ਦੇਤੀਆਂ।
ਹੂੰ ਪਹਿਲ ਪਹਿਲਾਂ ਕਿਵੇਂ ਲੱਗਦਾ ਹੈ?
ਅਕਾਲੀਆਂ ਦਾ ਗੱਲ ਠੱਪ ਹੈ, ਹੋਰ ਗੱਲ ਠੱਪ ਹੈ।
ਉਹ ਤਾਂ ਕਹਿੰਦੇ ਪੰਜਾਬ ਬਚਾਵਾਂਗੇ ਹੁਣ।
ਹਾਂ, ਬਚਾ ਦੇਣਗੇ ਪੰਜਾਬ।
ਹੈਂ?
ਨਹੀਂ ਲਿਆ। ਲਾਈਟ ਦਾ ਕੋਈ ਅੰਤ ਨਹੀਂ, ਦਿਨੇ ਲਾਈਟ ਦਿੰਦਾ।
ਅੱਛਾ,
ਤਾਂ ਇਹੀ ਸਹੀ ਲੱਗਦਾ ਜੀ ਭਗਵੰਤ ਮਾਨ ਦਾ।
ਕਿਹੜੀ? ਅੱਛਾ,
ਹਾਂਜੀ।
ਕੰਮ ਇਹ ਲਾਈਟ ਲੂਟ ਵਧੀਆ ਆਈ ਗਈ ਹੈ, ਇਹਨੇ ਗਰੀਬਾਂ ਦੇ ਬੱਚੇ ਵੀ ਲਾਏ ਨੌਕਰੀਆਂ ਤੇ, ਐਂ ਵਧੀਆ ਲੱਗਿਆ।
ਹੂੰ ਅੱਛਾ
ਖੁੱਡੀਆਂ ਤਾਂ ਹੈਗਾ ਸੀਗਾ ਮੰਡੀਕਰਨ ਬੋਰਡ ਦਾ ਚੇਅਰਮੈਨ ਸੀ ਉਹ। ਬਾਦਲ ਦੇ ਪਹਿਲਾਂ ਨੇੜੇ ਰਹੇ, ਫਿਰ ਬਾਦਲ ਨਾਲ ਵਿਰੋਧ ਵਿਰੋਧ ਪੈ ਗਿਆ, ਫਿਰ ਉਹ ਖਾੜਕੂਆਂ ਨੇ ਮਾਰਤਾ ਸੀ, ਉਹਦੇ ਪਿੰਡ ਕੋਲ ਹੀ ਨਹਿਰ ਜਾਂਦੀ ਹੈ।
ਅੱਛਾ,
ਅਸਲ ਖੇਤੀਬਾੜੀ ਮੰਤਰੀ ਵੀ ਇਹ ਸਾਹਿਬ ਮੰਤਰੀਆਂ ਨੂੰ ਇਹਨੇ ਤਕੜੇ ਬੰਦਿਆਂ ਨੂੰ ਟਿਕਟ ਦਿੱਤੇ ਨੇ।
ਹਾਂ, ਅੱਛਾ,
ਜਗਦੇਵ ਸਿੰਘ ਖੁੱਡੀਆਂ ਚੰਗਾ ਸੀ ਵਿਅਕਤੀਗਤ ਤੌਰ ਤੇ ਵੀ, ਮੇਰਾ ਦੋਸਤ ਸੀ ਉਹਦੇ। ਬੀਬਾ ਵਿਚਾਰੀ ਕੀ ਬਚਾਊਗੀ? ਬੀਬਾ ਦੇ ਦੂਜੇ ਪਾਸ਼ੂ ਮਰੇ ਨੇ, ਇਹ ਆਪ ਸਕ ਮਜੀਠੀਏ ਵਰਗੇ ਸਾਰੇ ਸਮਗਲਰ ਬੰਦੇ ਨੇ, ਇਹਨਾਂ ਨੇ ਕੀ ਕਰਨਾ ਹੈ? ਪਾਵਾਂਗੇ ਸਾਡੇ ਧਰਮ ਨੂੰ ਪਾਵਾਂਗੇ ਐਂ। ਪਹਿਲਾਂ ਲੋਕ ਛੇ ਛੇ ਯੂਨਿਟ ਮਾਫ ਹੈ ਬਿਜਲੀ, ਜਿਹੜੀ ਸਾਡੇ ਦਿਮਾਗ ਮੁਤਾਬਕ ਤਾਂ ਹੈਗਾ ਜੀ ਇਹ ਇਸੇ ਤਰ੍ਹਾਂ ਰਹੇ ਵੀ ਸੋਨੇ।
ਹੂੰ
ਪਾਰਟੀ ਹੁੰਦਾ ਆਮ ਪਾਰਟੀ ਲੱਗਦਾ।
ਕਿਉਂ, ਕਾਰਨ?
ਕਾਰਨ ਲੱਗੇ ਜਿਹੜੇ ਮ- ਕੰਮ ਨੇ ਸਾਡੇ ਹੋਈ ਜਾਂਦੇ ਨੇਗੇ।
ਅੱਛਾ, ਹੈ, ਅੱਛਾ।
ਸਫਾਈ ਕਰ ਦੂਗਾ ਫਿਰ ਦੁਬਾਰੇ ਸਫਾਈ ਕਰੂ। ਹਾਂ।
ਬਾਕੀ ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਦੇ ਆ, ਬਜ਼ੁਰਗਾਂ ਤੋਂ ਜਾਣਦੇ ਆ। ਸੱਥਾਂ ਦੇ ਵਿੱਚ ਜਦੋਂ ਚਰਚਾ ਹੁੰਦੀ ਹੈ ਤਾਂ ਸਰਕਾਰਾਂ ਬਣਦੀਆਂ ਨੇ। ਪਹਿਲਾਂ ਵੀ ਸੱਥਾਂ ਨਹੀਂ ਸਰਕਾਰਾਂ ਬਣਾਈਆਂ ਤੇ ਚਰਚਾਵਾਂ ਜਿਹੜੀ ਸਰਕਾਰ ਦੀਆਂ ਛਿੜਦੀਆਂ, ਉਹ ਸਰਕਾਰ ਕੰਮ ਵੀ ਕਰਦੀ ਹੁੰਦੀ ਹੈ ਤੇ ਕਿਹਨੇ ਲੁੱਟਿਆ ਪੰਜਾਬ, ਉਹ ਸਾਰਾ ਕੁਝ ਜਾਣਦੇ ਆ। ਮਾਨਸਾ ਦੇ ਪਿੰਡ (ਮੋਜੋ ਖੁਰਦ) ਬੈਠੇ ਆ, ਬਜ਼ੁਰਗ ਸਾਡੇ ਨਾਲ ਨੇ, ਜਾਣਦੇ ਆ ਕਿਹਨੇ ਕੀਤਾ ਪੰਜਾਬ ਦੇ ਹੱਕ 'ਚ ਕੰਮ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਲਾਭ ਸਿੰਘ।
ਲਾਭ ਸਿੰਘ ਜੀ, ਪਹਿਲਾਂ ਤਾਂ ਆਪਾਂ ਇਹੀ ਪੁੱਛ ਲੈਂਦੇ ਵੀ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਇਸ ਲਈ ਲੱਗਿਆ ਭਗਵੰਤ ਮਾਨ ਦਾ ਜੀ।
ਭਗਵੰਤ ਮਾਨ ਕਿਉਂ,
ਠੀਕ ਹੈ ਜੀ ਬਸ।
ਕਾਰਨ ਕੀ ਹੈ?
ਬਸ ਨਾ ਠੀਕ ਹੈ, ਇੱਧਰ ਲਾ ਲੈ ਬਸ, ਬੜਾ ਬੋਲੇ ਜਾਂਦਾ।
ਅੱਛਾ, ਮੈਨੂੰ ਐਂ ਦੱਸੋ ਵੀ ਸਹੂਲਤਾਂ ਕੀ ਕੁਛ ਆਈਆਂ ਨੇ ਪਿੰਡਾਂ 'ਚ?
ਹੋਰ ਸਭ ਸਹੂਲਤਾਂ ਠੀਕ ਹੀ ਨੇ ਯਾਰ, ਠੀਕ ਹੀ ਨੇ।
ਹੈ ਜੀ? ਇਹ ਫਿਰ ਬ- ਦੂਜੇ ਕਿਉਂ ਕਹਿੰਦੇ ਆ ਵੀ ਲੁੱਟ ਲਿਆ?
ਬਸ ਕੁਛ ਕਹੀ ਜਾ ਪੱਤਰ ਮੈਂ ਬੋਲਿਆ ਜਾਂਦਾ ਬੜਾ ਯਾਰ।
ਹੈ ਜੀ? ਅੱਛਾ, ਕੀ ਨਾਮ ਹੈ ਜੀ?
ਪਿਆਰਾ ਸਿੰਘ ਜੀ।
ਪਿਆਰਾ ਜੀ, ਮੈਨੂੰ ਦੱਸੋ ਵੀ ਇੰਨੇ ਵਾਰ ਐਮਪੀ ਐਮਐਲਏ ਬਣਾਏ ਆ, ਕਿਸੇ ਨੇ ਕੰਮ ਕੀਤਾ?
ਕੰਮ ਕਿਹੜੇ ਕਰਨੇ ਜੀ?
ਹੂੰ
ਜੇ ਇੱਕ ਕਰਤਾ ਕਿਸੇ ਨੇ, ਬਸ ਮੁੜ ਕੇ ਕੋਈ ਬਾਤ ਨਹੀਂ ਦਿਖਾਈ।
ਪਿੰਡਾਂ 'ਚ ਕੋਈ ਹੱਲ ਹੋਇਆ ਆਮ ਆਦਮੀ ਦੇ ਆਉਣ ਨਾਲ?
ਹਾਂ, ਪਿੰਡਾਂ 'ਚ ਹੋ ਗਏ।
ਕੀ ਆਇਆ?
ਆ ਜਵਾਕ ਜੱਲਾ ਬਹੁਤ ਲਾਤਾ ਇਹਨਾਂ ਨੇ, ਨੌਕਰੀਆਂ ਦੇਤੀਆਂ।
ਹੂੰ ਪਹਿਲ ਪਹਿਲਾਂ ਕਿਵੇਂ ਲੱਗਦੇ ਸੀ?
ਪਹਿਲਾਂ ਪੈਸੇ ਲੈ ਲੈਂਦੇ ਤੇ ਜਿਹੜੇ ਸਮਝ ਆਉਂਦੇ ਤੇ
ਕੌਣ? ਹਾਂ, ਹੂੰ
ਦਿਓ ਤੇ ਜਵਾਕ ਲਵਾਓ।
ਹੂੰ ਕਿਹੜੀ ਸਰਕਾਰ ਲੈਂਦੀ ਸੀ ਪੈਸੇ ਪਹਿਲਾਂ ਜਿਹੜੀਆਂ ਕਿ ਰਹੀਆਂ?
ਸਾਰੀਆਂ ਹੀ ਲੈਂਦੀਆਂ ਤੀਆਂ। ਹਾਂ,
ਅਕਾਲੀਆਂ ਦਾ ਕੰਮ ਕਿਵੇਂ ਦੇਖਦੇ ਹੋ?
ਅਕਾਲੀਆਂ ਦਾ ਗੱਲ ਠੱਪ ਹੈ, ਹੋਰ ਗੱਲ ਠੱਪ ਹੈ।
ਹੈਂ? ਉਹ ਤਾਂ ਕਹਿੰਦੇ ਪੰਜਾਬ ਬਚਾਵਾਂਗੇ ਹੁਣ।
ਹਾਂ, ਬਚਾ ਦੇਣਗੇ ਪੰਜਾਬ।
ਹੈਂ?
ਅੱਗੇ ਥੋੜ੍ਹਾ ਬਚਾਤਾ,
ਭਗਵੰਤ ਮਾਨ ਦੀਆਂ ਗੱਲਾਂ ਨੇ ਜਿਹੜੀਆਂ ਕੰਮ ਕਰਨਗੀਆਂ ਫਿਰ ਪੰਜਾਬ 'ਚ?
ਕਰਨਗੇ ਜਦੋਂ ਕਰਦਾ ਹੈ, ਕਰਨਗੇ।
ਹੂੰ ਗੁਰਮੀਤ ਖੁੱਡੀਆਂ ਨੂੰ ਜਾਣਦੇ ਹੋ?
ਨਾ ਜਾਣਦੇ ਨਹੀਂ ਬਈ ਆਪਾਂ ਤਾਂ।
ਅੱਛਾ, ਭਗਵੰਤ ਮਾਨ ਦੇ ਮੂੰਹ ਨੂੰ ਪਾਉਂਗੇ ਫਿਰ?
ਹਾਂ।
ਖਿੱਚ ਦੋ ਕੰਮ।
ਹੋਰ।
ਹੋਰ ਤਾਂ ਨਹੀਂ ਕੋਈ ਅੱਗੇ ਲੱਗਦਾ ਭਾਜਪਾ?
ਬਈ ਸਾਨੂੰ ਤਾਂ ਪਤਾ ਨਹੀਂ ਇੰਨਾ।
ਅੱਛਾ, ਭਾਜਪਾ ਦਾ ਕੁਝ ਹੈਗਾ, ਬੀਜੇਪੀ ਦਾ?
ਨਾ।
ਅੱਛਾ ਬਜ਼ੁਰਗੋ, ਕੀ ਨਾਮ ਹੈ ਤੁਹਾਡਾ?
ਮੈਂ ਲੈਣਾ ਤਾਂ ਹਾਂ,
ਕਰਨੈਲ ਜੀ, ਤੁਸੀਂ ਪਹਿਲਾਂ ਇਹ ਦੱਸੋ ਵੀ ਪਿੰਡਾਂ 'ਚ ਨੌਕਰੀਆਂ ਦੀ ਅ, ਗੱਲ ਕਰਦੇ ਆ, ਪਹਿਲਾਂ ਕਿਸੇ ਸਰਕਾਰ ਨੇ ਦਿੱਤੀਆਂ ਸੀ ਐ?
ਪਹਿਲਾਂ ਕਿਸੇ ਨੇ ਦਿੱਤੀ, ਪੈਸੇ ਮੰਗਦੇ ਤੇ।
ਅੱਛਾ, ਹੁਣ
ਹੁਣ ਬਿਨਾਂ ਪੈਸੇ ਤੋਂ ਲੱਗਦੇ ਨੇ।
ਲਾਈਟ ਲੂਟ ਦਾ ਕੀ ਸਹੂਲਤ ਹੈ?
ਲਾਈਟ ਆਮ ਹੈ, ਆਮ ਹੈ ਲਾਈਟ।
ਹੈ ਕਿੰਨੀ ਕੁ ਲਾਈਟ ਮਿਲ ਰਹੀ ਹੈ?
ਬਥੇਰੀ ਦੇਤੀ। ਬਿੱਲ ਹੀ ਨਹੀਂ ਆਉਂਦਾ, ਬਿੱਲ ਹੀ ਨਹੀਂ ਆਉਂਦਾ।
ਅੱਛਾ, ਪਹਿਲਾਂ ਹੈ ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਦਸ ਹਜ਼ਾਰ ਪੰਦਰਾਂ ਹਜ਼ਾਰ ਬਿੱਲ ਦਾ।
ਅੱਛਾ। ਅੱਛਾ,
ਹਾਂ,
ਤੇ ਹੁਣ ਅੱਛਾ, ਬਦਲਾਅ ਦਾ ਫਾਇਦਾ ਹੋਇਆ ਕੁਛ?
ਹੁਣ ਡਾਲ ਦੀ ਨਹੀਂ ਆਉਂਦਾ। ਫਾਇਦਾ ਕਿਵੇਂ ਨਾ ਹੋਵੇ, ਇੱਕ ਬੰਦਾ ਡਿੱਗਿਆ ਪਿਆ ਹੋਵੇ, ਇੱਕ ਖੜਾ ਹੋਵੇ, ਕਿੰਨਾ ਫਰਕ ਪੈ ਜਾਂਦਾ।
ਹੂੰ ਹੂੰ ਐਤਕੀ ਫਿਰ ਵੋਟਾਂ?
ਵੋਟਾਂ ਉਸੇ ਨੂੰ ਪਾਵਾਂਗੇ। ਕਿਹੜਾ ਦਿਨ ਹੈ, ਸਾਰੇ ਪਿੰਡ 'ਚ ਇਹੀ ਹਾਲ ਆ ਸਾਡੇ ਦਾ।
ਸਾਰੇ ਪਿੰਡ 'ਚ ਕੀ ਹਵਾ ਹੈ? ਪਿੰਡ 'ਚ? ਅੱਛਾ, ਅਕਾਲੀ ਦਲ ਤੇ ਕਾਂਗਰਸ?
ਹਾਂ, ਨਾ ਤੇਰ ਤੇ ਬਣਾ, ਤੇਰ ਤੇ ਬਣਾ ਕਿਵੇਂ ਅਸੀਂ ਅਸੀਂ ਤੇਰੇ ਤੇ ਕਿਵੇਂ?
ਕਿਵੇਂ? ਕਿਉਂ? ਉਹਨਾਂ ਨੇ ਤੁਹਾਨੂੰ ਦੇਰਤਾ ਤੇ ਅੱਛਾ, ਉਹਨਾਂ ਨੂੰ ਪਾਸੇ ਕਰਤਾ।
ਹਾਂ, ਅਸੀਂ ਉਹਨਾਂ ਤੇਰ ਤੇ। ਹਾਂ ਹਾਂ, ਨਾ ਪਾਸੇ ਕਰਤਾ, ਚਾਲੀ ਸਾਲ ਪਾਸੇ ਰੱਖੇ ਤੇ ਹੁਣ ਤੇਰ ਤੇ।
ਹੂੰ ਅੱਛਾ, ਗੁਰਮੀਤ ਸਿੰਘ ਖੁੱਡੀਆਂ ਨੂੰ ਜਾਣਦੇ ਹੋ?
ਅਸੀਂ ਜਾਣਦੇ ਨਹੀਂ ਆ, ਤਾਂ ਬਾਹਲੀ ਦੂਰ ਨੇ ਤਾਂ।
ਅੱਛਾ, ਬਜ਼ੁਰਗ ਸਾਰਿਆਂ ਨਾਲ ਗੱਲਬਾਤ ਕਰਦੇ ਹਾਂ।
ਨਾ।
ਬਾਬਾ ਜੀ, ਕੀ ਨਾਮ ਹੈ?
ਪਿਆਰਾ ਸਿੰਘ ਹੈ ਜੀ।
ਪਿਆਰਾ ਜੀ, ਮੈਨੂੰ ਇਹ ਦੱਸੋ ਵੀ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਇਹਨਾਂ ਦਾ ਹੀ ਲੱਗਿਆ ਜੀ ਸਾਨੂੰ ਤਾਂ, ਭਗਵੰਤ ਮਾਨ ਦਾ।
ਕਿਹਦਾ? ਭਗਵੰਤ ਮਾਨ ਦਾ।
ਹਾਂ ਜੀ, ਕਾਰਨ ਕੰਮ ਕਰਿਆ ਜੀ।
ਕਾਰਨ? ਅੱਛਾ, ਪਹਿਲਾਂ ਵਾਲੇ ਕੀ ਕਰਦੇ ਸੀ?
ਪਹਿਲੀ ਪਹਿ ਪਹਿਲਾਂ ਤੋਂ ਤਾਂ ਇਹਨਾਂ ਨੇ ਇਹਨੇ ਜਿਹੜੇ ਜਵਾਕ ਰੱਖੇ ਜੀ, ਪੜ੍ਹਾਈ ਦੇ ਤੌਰ 'ਤੇ ਰੱਖੇ ਨੇ, ਕੋਈ ਪੈਸਾ ਨਹੀਂ ਲਿਆ, ਕੁਛ ਨਹੀਂ ਲਿਆ।
ਹਾਂ। ਅੱਛਾ।
ਜਿਹੜੀ ਪਹਿਲਾਂ ਵਾਲੀ ਸਰਕਾਰ ਸੀ, ਉਹ ਆਪਦੇ ਬੰਦੇ ਨੂੰ ਰੱਖਦੀ ਤੀ, ਜੇ ਕੋਈ ਕਿਸੇ ਨੇ ਰੱਖਣਾ ਤੇ ਉਹ ਤੋਂ ਰੁਪਈਆਂ ਦੀ ਪੰਡ ਲੈਂਦੀ ਤੀ, ਅਤੇ ਇਹਨੇ ਕੁਛ ਨਹੀਂ ਲਿਆ।
ਹੂੰ ਅੱਛਾ। ਹੂੰ ਭਗਵੰਤ ਮਾਨ।
ਲਾਈਟ ਦਾ ਕੋਈ ਅੰਤ ਨਹੀਂ, ਦਿਨੇ ਲਾਈਟ ਦਿੰਦਾ।
ਅੱਛਾ, ਪਹਿਲਾਂ ਫਸਲਾਂ ਦੀ ਗੱਲ ਕਰੀਏ, ਮੋਟਰਾਂ ਦੀ ਲਾਈਟ ਕਿੰਨੀ ਕੁ ਰਹੀ?
ਹਾਂ, ਅਤੇ ਪਹਿਲਾਂ ਘੱਟ ਰਹਿੰਦੀ ਤੀ ਜੀ, ਹੁਣ ਪੂਰੀ ਰਹਿੰਦੀ ਹੈ ਜਮਾਂ।
ਹਾਂ, ਹੁਣ?
ਦੇ ਰਾਤ ਨੂੰ ਕੋਈ ਗਏ ਹੀ ਨਹੀਂ ਹੈਗਾ ਜੀ।
ਅੱਛਾ, ਪਹਿਲਾਂ ਕ- ਅੱਛਾ, ਕਹਿੰਦੇ ਪਹਿਲਾਂ ਪਹਿਲਾਂ ਬਟਨ ਦੇਖ ਕੇ ਆਉਂਦੇ ਵੀ ਲਾਈਟ ਆ ਗਈ ਕਿ ਨਹੀਂ, ਹੁਣ ਛੱਡ ਬੰਦ ਕਰਕੇ ਆਉਣਾ ਪੈਂਦਾ।
ਹਾਂ ਜੀ, ਹਾਂ ਹਾਂ, ਬੰਦ ਕਰਕੇ ਆਉਣਾ ਪੈਂਦਾ।
ਸੁੱਖ ਤਾਂ ਹੋ ਗਿਆ।
ਬਾਹਲਾ ਹੋ ਗਿਆ ਜੀ, ਬੇਜਾਈ।
ਮਾਨ ਨੇ ਨਜ਼ਾਰਾ ਲਿਆਤਾ ਫਿਰ?
ਜਮਾ ਲਿਆ ਜਮਾ,
ਹੈ ਬਦਲਾਅ ਦਾ ਫਾਇਦਾ ਕਿੰਨਾ ਕੁ ਹੈ?
ਪੂਰਾ ਹੀ ਫਾਇਦਾ ਹੋ ਗਿਆ ਜੀ, ਪੂਰੇ ਪੂਰਾ ਹੀ ਫਾਇਦਾ ਹੋ ਗਿਆ ਸਾਨੂੰ ਤਾਂ ਬਲਦਾ ਦਾ।
ਹੈਂ? ਕਾਹਦਾ? ਅੱਛਾ, ਭਗਵੰਤ ਮਾਨ ਜੋ ਗੱਲਾਂ ਕਹਿੰਦਾ ਕਰਦਾ ਪੂਰੀਆਂ?
ਹਾਂ ਜੀ, ਪੂਰੀਆਂ ਕਰਦਾ ਜੀ ਹਰ ਥਾਈਂ ਤਾਂ।
ਹਜੇ ਤਾਂ ਢਾਈ ਸਾਲ ਪਿਆ ਹੈਗਾ।
ਢਾਈ ਪਿਆ, ਕਹਿੰਦਾ ਸਾਰੀਆਂ ਕਰ ਦੂੰ।
ਅੱਛਾ।
ਹਾਂ, ਕਹਿੰਦਾ ਤਾਂ ਹੈਗਾ, ਫੇਰ ਦੇਖੋ ਬਈ।
ਅੱਛਾ, ਵੀ ਲਿਆ ਜੂ ਲਿਆ ਦੂ ਨਜ਼ਾਰਾ।
ਲਿਆ ਦੂੰ ਨਜ਼ਾਰਾ।
ਤੇ ਹੋਰ ਵੀ ਬਜ਼ੁਰਗ ਨੇ, ਗੱਲਬਾਤ ਕਰਦੇ ਆ। ਬਾਬਾ ਜੀ, ਕੀ ਨਾਮ ਹੈ?
ਮਹਿੰਦਰ ਸਿੰਘ ਜੀ।
ਮਹਿੰਦਰ ਜੀ, ਦੱਸੋ ਫਿਰ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਦਾ?
ਸਾਨੂੰ ਤਾਂ ਇਹੀ ਸਹੀ ਲੱਗਦਾ ਜੀ ਭਗਵੰਤ ਮਾਨ ਦਾ।
ਕਿਹੜੀ? ਅੱਛਾ, ਕਿਉਂ ਬਈ, ਕਿਉਂ ਬਾਬਾ?
ਹਾਂਜੀ। ਹਾਂ, ਕਿਉਂਕਿ ਜਦੋਂ ਆਪਣਾ ਕੰਮ ਕਰਿਆ ਉਹਨੇ ਵਿਚਾਰੇ ਨੇ, ਆਪਣੀ ਪੋਟੀ ਲਾਈ ਹੈ।
ਅੱਛਾ, ਦੂਜੇ ਕਹਿੰਦੇ ਲੁੱਟੀ ਜਾਂਦਾ ਇਹ।
ਉਹ ਤਾਂ ਐਂ ਤਾਂ ਫਿਰ ਦੁਨੀਆਦਾਰੀ ਆ ਭਰਾਵਾ, ਐਂ ਤਾਂ ਹੁਣ
ਹੂੰ ਲੁੱਟਿਆ ਕਿਹਨੇ ਬਾਬਾ ਪੰਜਾਬ?
ਪੰਜਾਬ ਤਾਂ ਬਦਲ ਗਿਆ, ਨਹੀਂ ਲੁੱਟਿਆ, ਹੋਰ ਕਿਹਨੇ ਲੁੱਟਣਾ ਸੀ?
ਹਾਂ ਜਾ ਬੀਬਾ ਤੁਰੀ ਫਿਰਦੀ ਕਹਿੰਦੀ ਵੀ ਮੈਂ ਬਚਾਊਂ ਪੰਜਾਬ।
ਹਾਂਜੀ। ਬੀਬਾ ਤਾਂ ਉਹ ਬੀਬਾ ਐਵੇਂ ਭੌਂਕਦੀ ਫਿਰਦੀ ਐ, ਐਵੇਂ ਭੌਂਕਦੀ ਫਿਰਦੀ ਐ।
ਹੂੰ ਅੱਛਾ, ਨਹੀਂ ਜੇ ਆਪਾਂ ਪੰਜਾਬ ਬਚਾਉਣ ਦੀ ਗੱਲ ਕਰਦੇ ਹਾਂ, ਭਗਵੰਤ ਮਾਨ ਬਚਾ ਰਿਹਾ ਪੰਜਾਬ ਨੂੰ ਫਿਰ?
ਹੂੰ। ਹਾਂ, ਇਹ ਬ- ਬਚਾਉਂਦੇ ਹੀ ਐ ਸਾਰੇ ਸਾ ਫਾਇਦੇ ਹੀ ਫਾਇਦੇ ਨੇ ਉਹਨੇ।
ਹੂੰ ਕੀ ਫਾਇਦਾ ਕਰਤਾ? ਅੱਛਾ।
ਆਹ ਤਾਂ ਹੁਣ ਲਾਈਟ ਥੋੜ੍ਹੀ ਆਉਂਦੀ ਐ ਅਤੇ ਬਾਕੀ ਸਾਰੀਆਂ ਗੱਲਾਂ ਦਿੰਦਾ, ਕਣਕ ਦਿੰਦਾ, ਲਟਰਾ ਪਟਰਾ।
ਹੂੰ ਸਾਰਾ ਨਜ਼ਾਰਾ ਆ ਰਿਹਾ, ਪਿੰਡਾਂ ਦੇ ਬਜ਼ੁਰਗ ਨਜ਼ਾਰੇ ਲੈ ਰਹੇ ਹੁਣ ਬਦਲਾਅ ਲਿਆਉਣ ਦਾ।
ਹਾਂ, ਸਾਰਾ ਦਿੰਦਾ। ਹਾਂ ਜੀ। ਹਾਂ, ਮਹੀਨੇ ਮਗਰੋਂ ਦੇ ਦਿੰਦਾ, ਮਹੀਨੇ ਮਗਰੋਂ ਕਣਕ ਦੇ ਦਿੰਦਾ, ਮਹੀਨੇ ਮਗਰੋਂ ਪੈਨਸ਼ਨ ਦੇ ਦਿੰਦਾ।
ਅੱਛਾ, ਬ- ਬਦਲਾਅ ਦਾ ਕੁਛ ਨਜ਼ਾਰਾ ਭਗਵੰਤ ਮਾਨ ਦਾ ਕੁਛ ਪੂਰਾ?
ਹਾਂ, ਵਧੀਆ ਵਧੀਆ।
ਅੱਛਾ,
ਅਸੀਂ ਤਾਂ ਇਹੀ ਹੈ ਸਾਡਾ ਤਾਂ ਇਹੀ।
ਹੁਣ ਫਿਰ ਕੀ ਹੁਣ ਲਿਆਉਂਗੇ ਫਿਰ ਸਿਸਟਮ?
ਹਾਂ ਜੀ।
ਐਤਕੀ ਫਿਰ ਗੁਰਮੀਤ ਖੁੱਡੀਆਂ ਖੜਾ ਹੋਇਆ ਇੱਥੋਂ ਆਮ ਆਦਮੀ ਤੋਂ।
ਮੀਰ ਖੁੱਡੀ?
ਹਾਂ, ਗੁਰਮੀਤ ਸਿੰਘ ਖੁੱਡੀਆਂ।
ਅੱਛਾ।
ਤੇ ਫਿਰ ਆਮ ਆਦਮੀ ਨੂੰ।
ਉਹ ਉਹ ਤਾਂ ਆਮ ਹੀ ਹੈ ਫਿਰ।
ਹਾਂ
ਉਹ ਤਾਂ ਫਿਰ ਭਗਵੰਤ ਮਾਨ ਨਹੀਂ ਕਰਿਆ ਨਾ ਖੜ੍ਹਾ, ਫਿਰ ਉਸੇ ਦੀ ਬੰਦਾ, ਫਿਰ ਉਹੀ ਇੱਕੋ ਹੀ ਗੱਲ ਹੈ।
ਹਾਂ ਹਾਂ, ਅੱਛਾ, ਉਸੇ ਨੂੰ ਪਾਉਂਗੇ, ਠੀਕ ਹੈ।
ਹਾਂ।
ਬਜ਼ੁਰਗ ਭਾਈ ਇੱਥੇ ਤਾਂ ਆਮ ਆਮ ਹੋਈ ਪਈ ਆ, ਪਿੰਡ ਮੋਜੋ ਖੁਰਦ ਫਿਰਦੇ ਆ, ਬਜ਼ੁਰਗ ਕਹਿੰਦੇ ਵੀ ਸਾਨੂੰ ਹੋਰ ਨਹੀਂ ਪਾਉਂਦਾ, ਸਾਨੂੰ ਤਾਂ ਆਮ ਆਦਮੀ ਵਾਲਾ ਵਧੀਆ ਲੱਗਦਾ ਹੈ। ਕੀ ਨਾਮ ਹੈ ਹੈ ਪ੍ਰੀਤਮ ਜੀ, ਕਿਹੜਾ ਵਧੀਆ ਲੱਗਦਾ ਹੈ?
ਜੀ ਪ੍ਰੀਤਮ ਸਿੰਘ। ਇਹੀ ਵਧੀਆ ਲੱਗਿਆ ਜੀ।
ਕਿਉਂ,
ਠੀਕ ਠੀਕ ਹੈ ਬਸ,
ਕਾਰਨ ਜੀ? ਹੈ ਜੀ, ਕੰਮ ਕੀ ਵਧੀਆ ਲੱਗੇ ਇਹਦੇ?
ਠੀਕ ਹੈ। ਮੈਂ ਕੰਮ ਇਹ ਲਾਈਟ ਲੂਟ ਵਧੀਆ ਆਈ ਗਈ ਹੈ, ਇਹਨੇ ਗਰੀਬਾਂ ਦੇ ਬੱਚੇ ਵੀ ਲਾਏ ਨੌਕਰੀਆਂ 'ਤੇ, ਐਂ ਵਧੀਆ ਲੱਗਿਆ।
ਹੂੰ ਅੱਛਾ ਅੱਛਾ, ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਬਸ ਇਹ ਹੋਣਾ ਕੀ ਸੀ ਪਹਿਲਾਂ
ਪਹਿਲਾਂ ਪਹਿਲਾਂ ਕੀ ਕੰਮ ਚੱਲਦਾ ਸੀਗਾ?
ਪਹਿਲਾਂ ਕੋਈ ਕੰਮ ਨਹੀਂ ਚੱਲਿਆ, ਕੋਈ ਕੰਮ ਨਹੀਂ ਚੱਲਿਆ ਪਹਿਲਾਂ।
ਹੈ? ਅੱਛਾ, ਤੇ ਪਹਿਲਾਂ ਪੈ- ਅ, ਨੌਕਰੀਆਂ ਕਿਵੇਂ ਲੱਗਦੀਆਂ?
ਹਾਂਜੀ। ਨੌਕਰੀਆਂ ਪੈਸੇ ਲੈ ਕੇ ਕਿਸੇ ਨੂੰ ਲਾ ਦਿੰਦੇ, ਕਿਸੇ ਨੂੰ ਮੋੜ ਦਿੰਦੇ।
ਅੱਛਾ, ਤੇ ਹੁਣ?
ਪਰ ਆਪਦੇ ਜਿਹੜੇ ਵੱਡੇ ਹੁੰਦੇ ਉਹ ਲੱਗ ਜਾਂਦੇ, ਉਹਨਾਂ ਦੇ ਬੱਚੇ ਦੂਜੇ ਵਾਪਸ ਆ ਜਾਂਦੇ।
ਹੂੰ ਹੂੰ ਅੱਛਾ
ਖੜੇ ਨੇ ਬਹੁਤ ਲਾਏ ਨੇ ਗਰੀਬਾਂ ਦੇ ਬੱਚੇ ਵੀ ਬਹੁਤ ਲਾਤੇ।
ਅੱਛਾ ਅੱਛਾ, ਲਾਈਟ ਵਾਲਾ ਕੀ ਸੁੱਖ ਹੈ?
ਲਾਈਟ ਬਹੁਤ ਆਈ ਹੈ ਜੀ, ਬਹੁਤ ਵਧੀਆ ਆਈ ਹੈ ਲਾਈਟ।
ਹੈਂ? ਅੱਛਾ, ਪਹਿਲਾਂ ਕਿੰਨਾ ਕੁ ਔਖੇ ਹੁੰਦੇ ਸੀ?
ਪਹਿਲਾਂ ਬਸ ਲਈ ਤੀ ਜੀ।
ਹੂੰ ਹੁਣ ਫਿਰ ਲੱਗਦਾ ਬਾਜੀ ਮਾਰ ਜੂਗਾ ਐਤਕੀ ਵੀ?
ਹਾਂਜੀ, ਐਤਕੀ ਤਾਂ ਜਾਊ ਪਾਰ।
ਕਿੰਨੀਆਂ ਸੀਟਾਂ ਮੰਨਦੇ ਹੋ ਪੰਜਾਬ ਚੋਂ? ਤੇਰਾਂ ਨੇ।
ਤੇਰਾਂ ਹੀ ਖਬਰ ਅੱਗੇ ਨੂੰ ਤੇਰਾਂ ਹੀ ਲੈ ਜੇ, ਖਬਰ ਤੇਰਾਂ ਹੀ ਲੈ ਜੇ।
ਹੈਂ? ਤੇਰਾਂ, ਫੇਰ ਝਾੜੂ ਵੱਜੂ?
ਬੱਜੂ ਮਾਰ ਦੂ।
ਹੈਂ? ਬਾਕੀ ਸਾਰੇ?
ਬਾਕੀ ਤਾਂ ਤੈਨੂੰ ਪਤਾ ਹੀ ਹੈ ਉਹ ਤਾਂ ਹੁਣ ਉਹ ਤਾਂ ਹੁਣ ਪੱਲੇ ਉਹਨਾਂ ਦੇ ਕੀ ਪੈਣਾ ਦੀ ਪੈ ਗਿਆ ਜਿਹੜਾ ਪੈਣਾ ਦੀ।
ਹੈਂ? ਬਾਕੀਆਂ ਦੇ ਪਊ ਬੱਲੇ ਕੁਛ? ਅੱਛਾ, ਲੁੱਟਿਆ ਕਿਹਨੇ ਪੰਜਾਬ?
ਹਾਂ, ਪੰਜਾਬ ਹੁਣ ਜਿਹੜੇ ਪਹਿਲਾਂ ਵਾਲੇ ਤੇ ਉਹਨਾਂ ਨੇ ਲੁੱਟੇ ਆ, ਹੋਰ ਕੀ ਕਰਿਆ।
ਤੇ ਵਸਾਇਆ
ਇਹ ਤਾਂ ਫਰਕ ਹੈ ਮਾੜਾ ਜਿਹਾ ਭਗਵੰਤ ਮਾਨ ਨੇ।
ਕਿਹਨੇ ਵਸਾਤਾ? ਅੱਛਾ, ਵਸਾਤਾ ਪਿੰਡ ਫਿਰ।
ਹਾਂ, ਇਹ ਠੀਕ ਹੈ।
ਅੱਛਾ ਬਜ਼ੁਰਗੋ, ਅ, ਕੀ ਨਾਮ ਹੈ ਜੀ?
ਹਾਂ ਜੀ, ਕਰਨੈਲ ਸਿੰਘ ਹੈ।
ਕਰਨੈਲ ਜੀ, ਇੱਕ ਤੁਸੀਂ ਗੱਲ ਛੇੜੀ ਜਾਂਦੇ ਸੀ, ਗੁਰਮੀਤ ਖੁੱਡੀਆਂ ਦੇ ਪਿਤਾ ਜਿਹੜੇ ਦਰਵੇਸ਼ ਸਿਆਸਤਦਾਨ ਸੀ, ਉਹਨਾਂ ਬਾਰੇ ਦੱਸੋ ਜਰਾ।
ਹਾਂ ਹਾਂ, ਜਗਦੇਵ ਖੁੱਡੀਆਂ ਤਾਂ ਹੈਗਾ ਸੀਗਾ ਮੰਡੀਕਰਨ ਬੋਰਡ ਦਾ ਚੇਅਰਮੈਨ ਸੀ ਉਹ।
ਹਾਂਜੀ।
ਬਾਦਲ ਦੇ ਪਹਿਲਾਂ ਨੇੜੇ ਰਹੇ, ਫਿਰ ਬਾਦਲ ਨਾਲ ਵਿਰੋਧ ਵਿਰੋਧ ਪੈ ਗਿਆ, ਫਿਰ ਉਹ ਖਾੜਕੂਆਂ ਨੇ ਮਾਰਤਾ ਸੀ, ਉਹਦੇ ਪਿੰਡ ਕੋਲ ਹੀ ਨਹਿਰ ਜਾਂਦੀ ਹੈ, ਉਹ ਜੀ ਸਿੱਟਤਾ ਸੀਗਾ ਜਗਦੇਵ ਸਿੰਘ ਖੁੱਡੀਆਂ।
ਅੱਛਾ। ਅੱਛਾ। ਹੂੰ।
ਹੁਣ ਫਿਰ ਇਹਦਾ ਮੈਨੂੰ ਪਤਾ ਨਹੀਂ ਪਹਿਲਾਂ ਕਿਹੜੀ ਪਾਰਟੀ 'ਚ, ਹੁਣ ਇਹਨੂੰ ਆਮ ਪਾਰਟੀ 'ਚ ਟਿਕਟ ਦਿੱਤਾ। ਮੇਰਾ ਖਿਆਲ ਹੈ ਖੇਤੀਬਾੜੀ ਮੰਤਰੀ ਵੀ ਇਹ ਸ਼ਾਇਦ।
ਹਾਂ।
ਮੰਤਰੀਆਂ ਨੂੰ ਇਹਨੇ ਤਕੜੇ ਬੰਦਿਆਂ ਨੂੰ ਟਿਕਟ ਦਿੱਤੇ ਨੇ।
ਅੱਛਾ, ਕੰਮ ਕਰ
ਕੋਈ ਬੰਦਾ ਇਹਦਾ ਹਰਨ ਵਾਲੇ ਨਹੀਂ। ਇਹ ਇੰਨੀਆਂ ਜਿੰਨੀਆਂ ਸੈਂਟ ਪਰਸੈਂਟ ਸੀਟਾਂ ਤਾਂ ਨਹੀਂ ਮੇਰੇ ਦਿਮਾਗ ਮੁਤਾਬਕ ਲਿਆਂਦਾ, ਇਹ ਸੀਟਾਂ ਅੱਠ ਨੌ ਲੈ ਜੂਗਾ, ਅੱਠ ਨੌ ਪੰਜਾਬ ਚ ਲੈ ਜੂਗਾ।
ਲੈ ਜੂਗਾ ਪੰਜਾਬ ਚ। ਅੱਛਾ, ਜਗਦੇਵ ਸਿੰਘ ਖੁੱਡੀਆਂ ਕਿਹੋ ਜਿਹਾ ਇਨਸਾਨ ਸੀ?
ਜਗਦੇਵ ਸਿੰਘ ਖੁੱਡੀਆਂ ਚੰਗਾ ਸੀ ਵਿਅਕਤੀਗਤ ਤੌਰ 'ਤੇ ਵੀ, ਮੇਰਾ ਦੋਸਤ ਸੀ, ਉਹਦੇ ਨਾਲ ਜਾਂਦਾ ਰਿਹਾ ਮੈਂ, ਗੁਰਚਰਨ ਸਿੰਘ ਸਕੱਤਰ ਸੀ, ਚੰਗਾ ਸੀ ਵਿਅਕਤੀਗਤ ਤੌਰ 'ਤੇ।
ਹੂੰ।
ਫਿਰ ਇਹਨਾਂ ਦਾ ਆਪ ਦੇ ਪਿੱਛੇ ਰਜਵਾੜੇ ਸ਼ਾਹੀ ਗੁਰਮੀਤ ਸਿੰਘ ਖੁੱਡੀਆਂ ਕੋਈ ਊਈਂ ਨਹੀਂ ਹੈਗਾ।
ਹੂੰ।
ਜਗਦੇਵ ਸਿੰਘ ਖੁੱਡੀਆਂ ਤਕੜਾ ਬੰਦਾ, ਉਹਦੇ ਕੋਲੇ ਵੀ ਹਜ਼ਾਰ ਕਿੱਲਾ ਜ਼ਮੀਨ ਦਾ।
ਹੂੰ। ਹੂੰ।
ਹਾਂ, ਬੰਦੇ ਇਹ ਸਾਰੀ ਤਕੜੇ ਹੀ ਨੇ।
ਅੱਛਾ। ਅੱਛਾ, ਕੰਮ ਕੀਤੇ ਸੀ ਉਹਨੇ ਆਪਦੇ ਟਾਈਮ 'ਚ ਵਧੀਆ?
ਕੰਮ ਉਹਦੇ ਮੰਡੀਕਰਨ ਬੋਰਡ ਦੇ ਵਿੱਚ ਬੰਦੇ ਰੱਖੇ ਤੇ।
ਅੱਛਾ, ਬਹੁਤ ਵਧੀਆ ਕੀਤਾ।
ਹਾਂ, ਮੇਰੇ ਕਲਾਸ ਪਹਿਲੋਂ ਵੀ ਬੰਦੇ ਨੌਕਰੀਆਂ ਇਹ ਮੈਰਿਟ ਦੇ ਹਿਸਾਬ 'ਤੇ ਦਿੰਦੇ ਨੇ, ਵਧੀਆ ਦਿੰਦਾ, ਠੀਕ ਹੈ, ਗਰੀਬਾਂ ਵਾਸਤੇ ਵੀ ਚੰਗਾ ਹੈ ਤੇ ਧਨੀ ਕਿਸਾਨਾਂ ਵਾਸਤੇ ਕੋਈ ਛੋਟ ਨਹੀਂ ਇਹਦੀ।
ਹੁਣ ਇਹ ਸਰਕਾਰ 'ਚ ਮੁ- ਨੌਕਰੀਆਂ ਕਿਵੇਂ ਨੇ? ਵਧੀਆ ਦਿੰਦਾ ਹੈ। ਪਹਿਲਾਂ ਪਹਿਲਾਂ ਕਿਵੇਂ ਹੁੰਦਾ ਸੀ?
ਪਹਿਲਾਂ ਤਾਂ ਫਿਰ ਉਹ ਪੈਸੇ ਲੈ ਲਏ, ਕੋਈ ਰਿਸ਼ਤੇਦਾਰ ਰੱਖ ਲਿਆ, ਕੋਈ ਐਮ ਐਲ ਏ ਦਾ ਬੰਦਾ ਰੱਖ ਲਿਆ, ਕੋਈ ਇਹ ਰੱਖ ਲਿਆ, ਕੋਈ ਉਹ ਰੱਖ ਲਿਆ।
ਅਕਾਲੀ ਦਲ ਦਾ ਕਿਵੇਂ ਦੇਖਦੇ ਹੋ ਕੰਮ?
ਅਕਾਲੀ ਦਲ ਦਾ ਸਭ ਤੋਂ ਘਟ ਗਿਆ।
ਕਿਉਂ?
ਅਕਾਲੀ ਦਲ ਨੇ ਕੰਗ ਚੱਜ ਦਾ ਕੰਮ ਕਰਿਆ ਹੀ ਨਹੀਂ, ਬਸ ਲੁੱਟੇ ਹੀ ਹੈ ਅਕਾਲੀ ਦਲ ਨੇ।
ਬੀਬਾ ਕਹਿੰਦੇ ਬਚਾਵਾਂਗੇ ਪੰਜਾਬ।
ਉਹ ਬੀਬਾ ਵਿਚਾਰੀ ਕੀ ਬਚਾਊਗੀ?
ਹੂੰ।
ਬੀਬਾ ਦੇ ਦੂਜੇ ਪਾਸ਼ੂ ਮੜੇ ਨੇ, ਇਹ ਆਪ ਸੁਖਬੀਰ ਵਰਗੇ, ਬਾਕੀ ਮਜੀਠੀਏ ਵਰਗੇ ਸਾਰੇ ਸਮਗਲਰ ਬੰਦੇ ਨੇ, ਇਹਨਾਂ ਨੇ ਕੀ ਕਰਨਾ ਹੈ?
ਅੱਛਾ, ਲੋਕ ਸਿਆਣੇ ਹੋ ਗਏ।
ਹਾਂ, ਲੋਕ ਸਿਆਣੇ ਨੇ ਸਾਰੇ, ਇਹਨਾਂ ਤੋਂ ਪਛਾਣ ਸਿਆਣੇ ਹੀ ਨੇ ਬੰਦੇ।
ਅੱਛਾ,
ਪਹਿਲਾਂ ਇਹਨਾਂ ਨੂੰ ਬਸ ਵੋਟਾਂ ਅਕਾਲੀ ਦਲ ਅਕਾਲੀ ਦਲ ਕਰਕੇ ਪਾਈ ਗਏ ਨੇ, ਕੀਤਾ ਬਸ ਇਹਨੇ।
ਧਰਮ ਦੇ ਨਾਂ ਤੇ ਰਾਜਨੀਤੀ ਹੋਣੀ ਚਾਹੀਦੀ ਹੈ?
ਹਾਂ, ਨਾ ਧਰਮ ਦੇ ਨਾਂ 'ਤੇ ਹੀ ਲੁੱਟੇ ਇਹਨੇ, ਸਿੱਖ ਪੰਥ ਧਰਮ ਦੇ ਨਾਂ 'ਤੇ ਲੁੱਟੇ ਪੰਜਾਬ ਇਹਨਾਂ ਨੇ, ਅਕਾਲੀਆਂ ਨੇ।
ਕਿੰਨਾ ਨੇ? ਅੱਛਾ,
ਪਹਿਲਾਂ ਲੋਕ ਭੋਲੇ ਭਾਲੇ ਤੇ ਵੀ ਕਿੱਧਰ ਵੋਟ ਪਾਉਂਗੇ? ਹਾਂ ਜੀ ਤੱਕੜੀ ਨੂੰ ਪਾਵਾਂਗੇ, ਹਾਂ ਜੀ ਅਕਾਲੀ ਦਲ ਨੂੰ ਪਾਵਾਂਗੇ, ਸਿੱਖਾਂ ਨੂੰ ਪਾਵਾਂਗੇ, ਸਾਡੇ ਧਰਮ ਨੂੰ ਪਾਵਾਂਗੇ। ਐਂ ਪਹਿਲਾਂ ਲੋਕ ਲੁੱਟੇ ਗਏ ਨੇ।
ਤੇ ਹੁਣ?
ਹੁਣ ਤਾਂ ਕੋਈ ਧਰਮ ਨਹੀਂ ਇਹਨਾਂ ਦਾ, ਦੂਜੇ ਬੰਦਿਆਂ ਦਾ, ਆਮ ਬੰਦਿਆਂ ਦਾ ਧਰਮ ਬਦਲ ਗਏ, ਇਹਨਾਂ ਦਾ ਕੀ ਧਰਮ ਹੈ?
ਅੱਛਾ।
ਇੱਥੋਂ ਸਹੁੰ ਖਾ ਕੇ ਉੱਥੇ ਮੁੱਕਰ ਜਾਂਦੇ ਨੇ ਜਾ ਕੇ ਵੀ ਸਾਡਾ ਆਹ ਹੋ ਗਿਆ।
ਹੂੰ। ਵੀ ਲੋਕਾਂ ਦਾ ਭਲਾ ਨਹੀਂ ਹੋਇਆ।
ਹਾਂ, ਲੋਕਾਂ ਦਾ ਕੋਈ ਭਲਾ ਨਹੀਂ ਇਹਨਾਂ ਦਾ।
ਅੱਜ ਭਲਾ ਹੈ,
ਅੱਜ ਭਲਾ ਠੀਕ ਹੈ, ਬਿਜਲੀ ਗਰੀਬਾਂ ਦੀ ਸਾਡੀ ਆਮ ਹੈ, ਛੇ ਸੌ ਯੂਨਿਟ ਮਾਫ ਹੈ, ਬਿਜਲੀ ਆਮ ਆਉਂਦੀ ਹੈ ਸਾਡੇ, ਕੋਈ ਹੁਣ ਚੱਕਰ ਨਹੀਂ ਹੈਗਾ ਵੀ ਰਾਤ ਨੂੰ ਜਾਓ ਜਾਂ ਦਿਨੇ ਦਿਨੇ।
ਢਾਈ ਸਾਲ ਰਹਿੰਦੇ ਆ। ਹੂੰ। ਹੂੰ।
ਹੁਣ ਸਾਡੇ ਬਿਜਲੀ ਡੰਗ ਸਾਰਦੀ ਹੈ ਵਧੀਆ।
ਅੱਛਾ, ਮੈਨੂੰ ਐਂ ਦੱਸੋ ਵੀ ਅ, ਜੇ ਆਪਾਂ ਗੱਲ ਕਰਦੇ ਆਂ ਵੀ ਢਾਈ ਸਾਲ ਪਿਆ, ਲੱਗਦਾ ਵੀ ਜਿਹੜੇ ਕੰਮ ਰਹਿੰਦੇ ਆ ਹੁਣ ਉਹ ਨਿਬੜ ਜਾਣੇ ਸਾਰੇ?
ਬਈ ਇੰਨੇ ਕੰਮ ਤਾਂ ਇਹ ਤਾਣਾ ਪੇਟਾ ਬਾਹਲਾ ਉਲਝਿਆ ਸੀ ਤੇ ਹੁੰਦੇ ਨਹੀਂ ਇੰਨੇ ਕੰਮ, ਤਾਣਾ ਪੇਟਾ ਸਾਰੇ ਹੀ ਉਲਝਿਆ ਹੋਇਆ ਸੀ, ਹੋਰ ਸਾਰਾ ਹੀ ਇਹਨਾਂ ਨੇ ਖਰਾਬ ਕਰਤਾ।
ਅੱਛਾ, ਕਿਉਂ?
ਜਦੋਂ ਸਿਸਟਮ ਹੀ ਸਰਕਾਰ ਦਾ ਹੌਲੀ ਹੌਲੀ ਸੈੱਟ ਹੋਊਗਾ।
ਵੀ ਹੌਲੀ ਹੌਲੀ ਸੈੱਟ ਹੋਊਗਾ। ਅੱਛਾ।
ਜੇ ਇੱਕ ਵਾਰੀ ਇਹਨਾਂ ਦੀ ਸਰਕਾਰ ਹੋਰ ਆਵੇ, ਵਿਧਾਨ ਸਭਾ ਦੇ ਵਿੱਚ ਹੀ ਮੁੱਖ ਮੰਤਰੀ ਬਣੇ ਇਹ, ਇਸੇ ਤਰ੍ਹਾਂ ਕੋਰਾ ਰਹੇ, ਇਹ ਵੀ ਪੈਸਾ ਖਰਾਬ ਕਰ ਦਿੰਦਾ ਹਰੇਕ ਬੰਦੇ ਨੂੰ।
ਭਗਵੰਤ ਮਾਨ। ਹੂੰ ਵੀ ਸਹੀ ਰਵੇ, ਇਮਾਨਦਾਰ ਰਵੇ,
ਕੋਈ ਇਹ ਵੀ ਐਡਾ ਕੋਈ, ਹਾਂ, ਕੋਈ ਐਡਾ ਗੌਰ ਨਹੀਂ ਹੈਗਾ ਵੀ ਇਹ ਐਂ ਰਹੂ, ਪੈਸਾ ਹੌਲੀ ਹੌਲੀ ਖਰਾਬ ਕਰ ਦਿੰਦਾ।
ਵੀ ਸਹੀ ਰਹੇ ਤਾਂ ਫਿਰ ਅਗਲੀ ਸਰਕਾਰ ਵੀ ਕੰਮ ਕਰੂ।
ਹਾਂ, ਜਦੋਂ ਹੁਣ ਇਹ ਮੋਟਰਸਾਈਕਲਾਂ ਤੋਂ ਗੱਡੀਆਂ 'ਤੇ ਚੜ੍ਹਨ ਲੱਗ ਗਿਆ, ਗੱਡੀਆਂ ਤੋਂ ਜਹਾਜ਼ਾਂ 'ਤੇ ਚੜ੍ਹਨ ਲੱਗ ਗਿਆ, ਫੇਰ ਹੌਲੀ ਹੌਲੀ ਦਿਮਾਗ ਬੰਦਾ ਦਾ ਫੇਰ ਦਿੰਦਾ ਪੈਸਾ।
ਜੇ ਜੇ ਅਗਲੇ ਸੈਸ਼ਨ 'ਚ ਵੀ ਆ ਗਏ ਤਾਂ ਫਿਰ ਪੰਜਾਬ ਬਣ ਜੂ ਸੋਨੇ ਦੀ ਚਿੜੀ।
ਜਿਹੜੀ ਸਾਡੇ ਦਿਮਾਗ ਮੁਤਾਬਕ ਤਾਂ ਹੈਗਾ, ਜੇ ਇਹ ਇਸੇ ਤਰ੍ਹਾਂ ਰਹੇ ਵੀ ਸੋਨੇ ਦੀ ਚਿੜੀ ਬਣ ਜੂ।
ਆਖਿਆ।
ਹਾਂ।
ਤੇ ਬਜ਼ੁਰਗ ਸਾਡੇ ਨਾਲ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਦਾ ਕੰਮ ਸਹੀ ਹੈ?
ਬਾਈ ਪਾਰਟੀ ਹੁਣ ਤਾਂ ਆਮ ਪਾਰਟੀ ਲੱਗਦਾ।
ਕਿਉਂ, ਕਾਰਨ?
ਕਾਰਨ ਦਾ ਕੀ ਹੈ, ਜਿਹੜੇ ਮ- ਕੰਮ ਨੇ ਸਾਡੇ ਹੋਈ ਜਾਂਦੇ ਨੇਗੇ।
ਅੱਛਾ
ਪਹਿਲਾਂ ਜਿਹੜੇ ਹੁੰਦੇ ਸੀ ਗਰੀਬਾਂ ਦਾ ਜ਼ਮੀਨ ਤੇ ਹੁੰਦੇ ਪਹਿਲਾਂ, ਤਕੜੇ ਬੰਦੇ ਹੀ ਲੈਂਦੇ ਸੀ ਆਪਦੇ ਕੰਮ।
ਅੱਛਾ ਅੱਛਾ,
ਸਾਡੇ ਹੁਣ ਗਰੀਬਾਂ ਦੇ ਵੀ ਕੰਮ ਹੁੰਦੇ ਨੇਗੇ।
ਠੀਕ ਹੈ।
ਜੇ ਇੱਥੋਂ ਫੋਨ ਕਰਦੀ ਫੋਨ 'ਤੇ ਕੰਮ ਹੋ ਜਾਂਦੇ ਨੇ।
ਅੱਛਾ, ਪਹਿਲਾਂ ਕੀ ਚੱਲਦਾ ਸੀ?
ਹਾਂਜੀ। ਪਹਿਲਾਂ ਜੇ ਫੋਨ 'ਤੇ ਸਾਡੇ ਬੰਦੇ ਨੂੰ ਕੁਟਾਉਂਦੇ ਹੁੰਦੇ।
ਕਟਾਉਂਦੇ ਹੁੰਦੇ?
ਹਾਂਜੀ।
ਅੱਛਾ,
ਮਾੜੇ ਬੰਦੇ ਨੂੰ ਤਾਂ ਸ਼- ਇੱਥੇ ਊਂ ਦੱਬ ਲੈਂਦੇ ਸੀ ਪਿੰਡ 'ਚ, ਆਮ ਬੰਦੇ ਸਾਡੇ ਪਿੰਡ ਵਾਲੇ ਦੱਬ ਲੈਂਦੇ ਸੀਗੇ ਜਿਹੜੇ ਤਕੜੇ ਸੀਗੇ। ਵੀ ਜਮਾ ਨਜ਼ਾਰਾ ਲਿਆ ਰੱਖਿਆ ਹੈਗਾ।
ਭਗਵੰਤ ਮਾਨ ਨੇ ਲਿਆ ਤਾਂ ਨਜ਼ਾਰਾ ਹੈ।
ਨਾਲੇ ਮੈਂ ਗਰੀਬਾਂ ਦਾ ਮੁੰਡਾ ਹੀ ਆ ਮੈਂ ਤਾਂ, ਤੇ ਨਜ਼ਾਰਾ ਆ ਜਾਂਦਾ।
ਹੂੰ ਕਿਹਨੇ ਲਿਆ ਤਾ?
ਭਗਵੰਤ ਮਾਨ ਨੇ।
ਤੇ ਫਿਰ ਐਤਕੀ ਫਿਰ ਕੀ ਲੱਗਦਾ ਹੈ?
ਐਤਕੀ ਫੇਰ ਚੱਕ ਦਿਆਂਗੇ ਰੇਸ, ਰੇਸ ਚੱਕ ਦਿਆਂਗੇ।
ਹੁਣ ਝਾੜੂ ਹੋਈ ਦੂ ਸਾਰਿਆਂ ਨੂੰ?
ਜਮਾ ਜਾਂਦੇ ਰਹਿੰਦੇ ਆ ਚੌਵੀ ਘੰਟੇ ਉਹਦੇ ਨਾਲ ਹੀ ਰਹਿੰਦੇ। ਹੁਣ ਫੋਨ ਮਾਰਦੇ ਹੁਣ ਵਗ ਜਾਂਗੇ।
ਅੱਛਾ, ਝਾੜੂ ਐਤਕੀ ਕਰੂ ਫਿਰ?
ਕਰੂ, ਸਫਾਈ ਕਰ ਦੂਗਾ ਫੇਰ ਦੁਬਾਰੇ ਸਫਾਈ ਕਰੂ।
ਹੈ? ਅੱਛਾ, ਬਾਕੀ ਸਾਰਿਆਂ ਦਾ
ਹਾਂ, ਜਮਾ ਵਾਢੋ ਲਾ ਦੇ ਕਰ ਦੂਗਾ, ਜਿਹੜੇ ਵਾਢੋ ਲਾ ਹੀ ਕਰ ਦੂ।
ਹੈ? ਅੱਛਾ, ਪੂਰਾ ਓਕੇ ਹੈ।
ਹਾਂ ਹਾਂ ਜਮਾ।
ਤਾਂ ਪਿੰਡਾਂ ਦੇ ਲੋਕ ਨੇ, ਪਿੰਡਾਂ ਦੀ ਰਾਏ ਹੈ ਤੁਹਾਡੇ ਸਾਹਮਣੇ ਕੀਤੀ ਹੈ ਵੀ ਪਿੰਡਾਂ ਦੇ ਲੋਕ ਕੀ ਕਹਿੰਦੇ ਨੇ। ਸੁਣੀ ਤੁਸੀਂ ਹੈ, ਆਪਦੀ ਰਾਏ ਵੀ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।